ਬਾਰਾਂ ਵਜੇ ਦਾ ਟਾਈਮ ਆ ਤੇ ਬਾਰਾਂ ਵਜੇ ਸੜਕਾਂ ਦੇ ਉੱਤੇ ਲੋਕ ਇਦਾਂ ਫਿਰ ਰਹੇ ਆ ਇੱਥੇ। ਇਹ ਆ Willington ਦਾ ਮਾਹੌਲ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪ੍ਰੋਗਰਾਮ ਬਣਾਇਆ ਸੀ Willington ਜਾਣ ਦਾ ਜੀ, ਤੇ ਡੇਢ ਕੁ ਵੱਜ ਗਿਆ ਦੁਪਹਿਰੇ, ਦੁਪਹਿਰ ਦਾ ਟਾਈਮ ਆ ਹੁਣ, ਤੇ ਗੱਡੀ 'ਚ ਸਮਾਨ ਸਮੂਨ ਰੱਖਣਾ ਆ ਤੇ ਆਪਾਂ ਹੁਣ ਨਿਕਲਾਂਗੇ ਇੱਥੋਂ ਦੋ ਕੁ ਵਜੇ, ਦੋ ਢਾਈ ਕੁ ਵਜੇ। ਤੇ Willington ਨੂੰ ਜਾਂਦੇ ਆ ਜੇ ਆਪਾਂ ਰਾਸਤੇ 'ਚ ਰੁਕੇ, ਕਿਉਂਕਿ ਦੋ ਵਜੇ ਆਪਾਂ ਜੇ ਨਿਕਲੇ ਤਾਂ ਪੰਜ ਛੇ ਘੰਟੇ ਲੱਗ ਜਾਂਦੇ ਆ, ਤੇ ਆਪਾਂ ਨੂੰ ਇਹੀ ਹੋਊਗਾ ਕਿ ਆਪਾਂ ਜਲਦੀ ਤੋਂ ਜਲਦੀ ਉੱਥੇ ਪਹੁੰਚੀਏ ਤੇ ਆਪਾਂ ਫਿਰ ਕੱਲ੍ਹ ਨੂੰ ਘੁੰਮ ਕੇ ਦੇਖਾਂਗੇ ਉੱਥੇ ਪਹੁੰਚ ਕੇ, ਇੱਕ ਵਾਰੀ ਪਹੁੰਚ ਜਾਈਏ। ਤੇ ਬਾਕੀ ਜੇ ਅੱਜ ਰਾਸਤੇ 'ਚ ਆਪਾਂ ਕਿਤੇ ਰੁਕੇ ਤਾਂ ਥੋੜ੍ਹੀ ਬਹੁਤੀ ਆਪਾਂ ਵੀਡੀਓ ਉੱਥੋਂ ਦੀ ਬਣਾਵਾਂਗੇ ਜੇ ਕੋਈ ਰਾਸਤੇ 'ਚ ਲੋਕੇਸ਼ਨ ਆਈ। ਤੇ ਹੁਣ ਆਪਾਂ ਨਿਕਲਦੇ ਹਾਂ ਤੇ ਫਿਰ ਤੁਹਾਨੂੰ Willington ਦਿਖਾਉਂਦੇ ਹਾਂ ਚੱਲ ਕੇ, ਹੈ ਨਾ। ਠੀਕ ਹੈ ਜੀ, ਜੁੜੇ ਰਹੋ ਫਿਰ ਵੀਡੀਓ ਦੇ ਨਾਲ। ਚੱਲੀਏ ਆਪਾਂ। ਆਪਾਂ ਜਿੱਥੇ ਹੁਣ ਬੈਠੇ ਸੀਗੇ ਰਸਤੇ ਦੇ ਵਿੱਚ ਟਕਾਨੋ ਥਰਮਲ ਪੂਲ, ਟਕਾਨੋ ਥਰਮਲ ਪੂਲ, ਇੱਥੇ ਗਰਮ ਪਾਣੀ ਜਿਹੜਾ ਕੁਦਰਤੀ ਨਿਕਲਦਾ ਧਰਤੀ ਦੇ ਵਿੱਚੋਂ, ਤੇ ਉਹ ਹਿਸਾਬ ਆ। ਔਰ ਧੁੱਪ ਪੈਂਦੀ ਹੈ ਇੱਥੋਂ ਥੋੜ੍ਹੀ ਜਿਹੀ। ਤੇ ਇੱਥੇ ਕੀ ਹੈ, ਇੱਥੇ ਮੈਂ ਸਿਸਟਮ ਦਿਖਾਉਣਾ ਥੋੜ੍ਹਾ ਜਿਹਾ ਕੈਮਰਾ ਘੁਮਾ ਕੇ। ਇੱਥੇ ਆਪਦਾ ਪੂਲ ਦੇ ਵਿੱਚ ਆਰਾਮ ਨਾਲ ਜਾ ਕੇ ਬੈਠ ਜਾਂਦੇ ਆ। ਨਾ ਲੈਣ ਦੀ ਤੁਸੀਂ ਦੇਖ ਸਕਦੇ ਆ, ਇਹ ਸਾਰਿਆਂ ਨੇ ਇੱਧਰ ਜਾਣਾ ਵਾ ਤੇ ਉਹ ਗਰਮ ਪਾਣੀ ਦੇ ਵਿੱਚ ਜਾ ਕੇ ਬੈਠ ਜਾਣਾ ਵਾ। ਤੇ ਇੱਕ ਹੈਗਾ ਇਹ ਟਿਕਟ ਲੈ ਕੇ ਜਾਂਦੇ, ਜਿਹੜਾ ਫ੍ਰੀ ਵਾਲਾ ਵਾ ਉਹ ਬਾਹਰ ਆ। ਉਹ ਸਿਸਟਮ ਕੀ ਆ ਉਹ ਮੈਂ ਜਾ ਕੇ ਤੁਹਾਨੂੰ ਉਹ ਵੀ ਦਿਖਾਉਣਾ ਆ। ਚੱਲਦੇ ਹਾਂ ਆਪਾਂ ਉੱਧਰ ਨੂੰ ਵੀ। ਇਹ ਆਹ ਚੱਕੋ, ਆਹ ਵਾਲੀਆਂ ਮੱਛੀਆਂ, ਇਹ ਇੱਕ ਜਗ੍ਹਾ ਤੇ ਹੀ ਰਹਿੰਦੀਆਂ ਨੇ, ਐਂ ਖੜਾ ਹੀ ਰਹਿਣਾ ਇਹਨਾਂ ਨੇ। ਇੱਥੇ ਮੈਨੂੰ ਘੱਟੋ ਘੱਟ ਨਹੀਂ ਤਾਂ ਅੱਧਾ ਘੰਟਾ ਹੋ ਗਿਆ, ਤੇ ਅੱਧੇ ਘੰਟੇ ਤੋਂ ਜਦੋਂ ਬਾਅਦ ਵੀ ਆਇਆ ਤਾਂ ਇਹ ਇੱਥੇ ਹੀ ਸੀਗੀਆਂ, ਐਂ ਐਂ ਗੇੜੇ ਜਿਹੇ ਦੇਈ ਜਾਂਦੀਆਂ ਇੰਨੀ ਕੁ ਜਗ੍ਹਾ ਤੇ ਬਸ। ਨਾ ਇਹਨਾਂ ਨੇ ਅੱਗੇ ਜਾਣਾ ਨਾ ਪਿੱਛੇ ਜਾਣਾ, ਇੱਕ ਜਗ੍ਹਾ ਤੇ ਬਸ ਸਟੱਕ ਜਿਹੀਆਂ ਹੋ ਕੇ ਖੜੀਆਂ ਨੇ। ਆ ਬਸ ਪਾਣੀ ਜਦੋਂ ਤੇਜ਼ ਥੋੜ੍ਹਾ ਜਿਹਾ ਹੁੰਦਾ ਤਾਂ ਪਿੱਛੇ ਨੂੰ ਚਲੇ ਜਾਂਦੀਆਂ, ਨਹੀਂ ਰਹਿੰਦੀਆਂ ਇੱਥੇ ਕੁ ਜਿਹੇ ਆ। ਇਹ ਵੀ ਬੜੀ ਕਮਾਲ ਦੀ ਚੀਜ਼ ਆ ਬਾਈ। ਆਪਾਂ ਜਿਹੜੇ ਮਾਊਂਟ ਦੀ ਗੱਲ ਕੀਤੀ ਸੀ, ਮਾਊਂਟ ਰੇਪਾਹੂ ਇਦਾਂ ਦਾ ਕੁਝ ਨਾਮ ਜਿਹਾ ਆ, ਤੇ ਉਹਦੇ ਉੱਤੇ ਸਨੋ ਪਈ ਦਿਖਾਈ ਦਿੰਦੀ ਆ ਸਾਹਮਣੇ, ਤੇ ਉਹ ਸਾਹਮਣੇ ਤੇ ਸਟਾਰਟ ਹੋ ਚੁੱਕੀ ਆ ਸਨੋ ਪੈਣੀ। ਤੇ ਵੈਸੇ ਜਿਹੜਾ ਸੀਜ਼ਨ ਦੇ ਵਿੱਚ ਗੱਲ ਕਰਦੇ ਤਾਂ ਜੂਨ ਜੁਲਾਈ ਤੇ ਇੱਥੇ ਸਾਰੇ ਰੋਡ ਦੇ ਉੱਤੇ, ਜਿਸ ਰੋਡ ਤੋਂ ਆਪਾਂ ਜਾ ਰਹੇ ਆ ਇਸ ਟਾਈਮ, ਇਸ ਰੋਡ ਦੇ ਉੱਤੇ ਐਨ ਪ੍ਰੋਪਰ ਵੇ ਨਾਲ ਪਈ ਹੋਊਗੀ, ਜਿੱਥੇ ਲੋਕੀ ਦੇਖਣ ਆਉਂਦੇ ਆ। ਤੇ ਆਹ ਜਿਹੜਾ ਮਾਊਂਟ ਆਪਾਂ ਨੂੰ ਦਿਖਾਈ ਦਿੰਦਾ ਆ, ਪਹਾੜੀ ਆ ਇਹ ਜਿਹੜੀ, ਇਹਦੇ ਉੱਤੇ ਹੁਣ ਸਟਾਰਟ ਹੋਈ ਹੋਈ ਆ ਤੇ ਦੂਰੋਂ ਥੋੜੀ ਥੋੜੀ ਆਪਾਂ ਨੂੰ ਦਿਖ ਰਹੀ ਆਪਾਂ ਨਾ ਹਜੇ Willington ਤੋਂ ਦੂਰ ਆ ਥੋੜ੍ਹਾ ਜਿਹਾ, ਘੱਟੋ ਘੱਟ ਨਹੀਂ ਤਾਂ ਆਪਾਂ ਨੂੰ ਡੇਢ ਘੰਟਾ ਹੋਰ ਲੱਗ ਜਾਣਾ। ਸੌ ਕਿਲੋਮੀਟਰ ਦੀ ਵਾਟ ਤੋਂ ਜ਼ਿਆਦਾ ਵਾਟ ਕੱਢਣੀ ਆਪਾਂ। ਅਤੇ ਟਾਈਮ ਹੋ ਗਿਆ ਸੀਗਾ ਹੁਣ ਸਵਾ ਨੌ, ਸਵਾ ਨੌ ਵੱਜੇ ਆ ਅਤੇ ਭੁੱਖ ਲੱਗੀ ਸੀ ਅਤੇ ਆਹ ਰੈਸਟੋਰੈਂਟ 'ਚ ਆਪਾਂ ਆਏ ਸੀਗੇ, ਭੁੱਖ ਲੱਗੀ ਹੋਈ, ਰੋਟੀ ਖਾਵਾਂਗੇ ਇੱਥੇ ਹੁਣ ਆਪਾਂ। ਅਤੇ ਫਿਰ ਅੱਗੇ ਵਾਲੇ ਦਾ ਆਪਾਂ ਨੂੰ ਮਾਹੌਲ ਨਹੀਂ ਪਤਾ ਹੈਗਾ ਵੀ Willington ਜਾਂਦਿਆਂ ਨੂੰ ਆਪਾਂ ਨੂੰ ਉੱਥੇ ਰੈਸਟੋਰੈਂਟ ਬੰਦ ਹੋ ਜਾਣ ਜਾਂ ਕਿ ਕੀ ਹਿਸਾਬ ਕਿਤਾਬ, ਕਿੰਨੇ ਵਜੇ ਤੱਕ ਖੁੱਲ੍ਹੇ ਰਹਿੰਦੇ ਆ, ਆਪਾਂ ਨੂੰ ਕੋਈ ਆਈਡੀਆ ਨਹੀਂ ਹੈਗਾ। ਇਸ ਲਈ ਆਪਾਂ ਪਹਿਲਾਂ ਹੀ ਪਲਾਨ ਬਣਾ ਲਿਆ ਵੀ ਇੱਥੋਂ ਰੋਟੀ ਖਾਵਾਂਗੇ ਅਤੇ ਫਿਰ ਅੱਗੇ ਜਾਵਾਂਗੇ। ਅਗਰ ਉੱਥੇ ਖੁੱਲ੍ਹਾ ਹੋਇਆ ਤਾਂ ਫਿਰ ਆਪਾਂ ਮਾੜੇ ਮੋਟੇ ਗੇੜੇ ਦੇਵਾਂਗੇ। ਅਗਰ ਸਾਰਾ ਕੁਛ ਬੰਦ ਹੋਇਆ, ਮਾਰਕੀਟ ਨਾ ਓਪਨ ਹੋਈ, ਅਤੇ ਫਿਰ ਆਪਾਂ ਸਵੇਰੇ ਨਿਕਲਾਂਗੇ ਅਤੇ Willington ਫਿਰ ਘੁੰਮਾਂਗੇ। ਅਤੇ ਦੇਖਦੇ ਹਾਂ ਹੁਣ ਕੀ ਬਣਦਾ। ਰੋਟੀ ਆਪਾਂ ਖਾ ਲਈ ਆ ਹੁਣ, ਅਤੇ ਰੋਟੀ ਖਾਣ ਤੋਂ ਬਾਅਦ ਹੁਣ ਆਪਾਂ ਨਿਕਲਾਂਗੇ ਇੱਥੋਂ Willington ਨੂੰ ਅਤੇ ਫਿਰ ਦੇਖਦੇ ਹਾਂ ਉੱਥੇ ਜਾ ਕੇ ਕਿੱਦਾਂ ਦਾ ਮਾਹੌਲ ਮਿਲਦਾ ਆਪਾਂ ਨੂੰ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਆਪਾਂ Willington ਤਾਂ ਪਹੁੰਚ ਗਏ ਸੀਗੇ ਅਤੇ ਪਹੁੰਚ ਕੇ ਪਹਿਲਾਂ ਤਾਂ ਆਪਾਂ ਆਪਣਾ ਜਿਹੜਾ ਹੋਟਲ ਸੀਗਾ ਉਹ ਲੱਭਿਆ ਇੱਥੇ, ਅਤੇ ਨੈਵੀਗੇਸ਼ਨ ਆਪਾਂ ਨੂੰ ਪਹਿਲਾਂ ਗਲਤ ਜਗ੍ਹਾ 'ਤੇ ਲੈ ਗਿਆ, ਦੋ ਤਿੰਨ ਵਾਰੀ ਗੱਡੀ ਘੁਮਾਈ ਅਤੇ ਫਿਰ ਹੋਟਲ ਮਿਲਿਆ। ਹੋਟਲ ਆਪਣਾ ਪਿੱਛੇ ਸੀਗਾ, ਇਸ ਜਗ੍ਹਾ ਸਾਈਡ 'ਤੇ ਹੋਟਲ ਆਪਣਾ। ਅਤੇ ਹੋਟਲ ਦੇ ਵਿੱਚ ਆਪਾਂ ਨੂੰ ਕਿੱਦਾਂ ਕਿੱਦਾਂ ਮਿਲਿਆ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦੱਸਾਂਗੇ, ਕਿੱਦਾਂ ਸਾਨੂੰ ਚਾਬੀ ਮਿਲੀ ਅਤੇ ਕਿੱਦਾਂ ਅਸੀਂ ਉਹਦਾ ਗੇਟ ਖੋਲ੍ਹਿਆ, ਉਹ ਮੈਂ ਜਾ ਕੇ ਸਮਝਾਉਣਾ ਤੁਹਾਨੂੰ ਸਾਰਾ ਕੁਛ। ਗੱਡੀ ਆਪਾਂ ਪਾਰਕ ਕਰ ਦਿੱਤੀ ਆ ਪਿੱਛੇ ਆਪਣੇ ਇੱਧਰ ਪੱਬ ਆ ਬੈਕ ਸਾਈਡ 'ਤੇ ਅਤੇ ਕਲੱਬ ਆ, ਅਤੇ ਅੱਜ ਪੂਰੀ ਮਹਿਫਲ ਪਿੱਛੇ ਲੱਗੀ ਹੋਈ ਹੈ ਨਾ। ਟਾਈਮ ਹੋ ਗਿਆ ਆ ਰਾਤ ਦਾ ਬਾਰਾਂ ਵਜੇ ਚੱਲੇ ਆ, ਅਤੇ ਬਾਰਾਂ ਵਜੇ ਵੀ ਦੁਨੀਆ ਜਾਣੀ ਕਿ ਵਧੀਆ ਇੱਥੇ ਘੁੰਮਦੀ ਫਿਰਦੀ, ਪੂਰੀ ਚਹਿਲ ਪਹਿਲ ਹੈਗੀ ਆ। ਬਾਕੀ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਣਾ, ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿੰਨੀ ਕੁ ਚਹਿਲ ਪਹਿਲ ਹੈਗੀ ਇੱਥੇ। ਬਾਰਾਂ ਵਜੇ ਦਾ ਟਾਈਮ ਆ ਤੇ ਬਾਰਾਂ ਵਜੇ ਸੜਕਾਂ ਦੇ ਉੱਤੇ ਲੋਕ ਇੱਦਾਂ ਫਿਰ ਰਹੇ ਆ ਇੱਥੇ। ਇਹ ਆ Willington ਦਾ ਮਾਹੌਲ। ਬਾਕੀ ਹੋਟਲ ਵਾਲੀ ਸਾਈਡ ਚੱਲਦੇ ਆ ਤੇ ਉੱਥੇ ਵਾਲਾ ਸਿਸਟਮ ਵੀ ਤੁਹਾਨੂੰ ਦਿਖਾਉਂਦੇ ਆ, ਕੀ ਹਿਸਾਬ ਕਿਤਾਬ ਹੈਗਾ, ਕਿੱਦਾਂ ਮੈਨੂੰ ਚਾਬੀ ਮਿਲੀ ਤੇ ਕਿੱਦਾਂ ਆਪਾਂ ਐਂਟਰੀ ਕੀਤੀ ਆ।
ਆਪਾਂ ਜਦੋਂ ਆਹ ਹੋਟਲ ਦੇ ਵਿੱਚ ਆਏ ਸੀਗੇ, ਔਰਾ ਹੋਟਲ, ਜਲਦੀ ਜਲਦੀ ਚ ਆਪਾਂ ਬੁੱਕ ਕਰ ਲਿਆ ਸੀਗਾ। ਤੇ ਹੁਣ ਆਏ ਸੀਗਾ ਕਿ ਰਿਸੈਪਸ਼ਨ ਵਾਲਾ ਜਿਹੜਾ ਡੋਰ ਆ ਉਹ ਬੰਦ ਸੀ, ਤੇ ਉਹਦੇ 'ਚ ਕੀ ਆਪਾਂ ਨੂੰ ਮੇਲ ਆਈ ਸੀਗੀ ਕਿ ਤੁਸੀਂ ਇੱਕ ਕੋਡ ਭਰਨਾ ਹੁੰਦਾ, ਉਹਦੇ ਵਿੱਚ ਆਪਣੇ ਰੂਮ ਦੀਆਂ ਕੀ ਹੁੰਦੀਆਂ ਨੇ ਤੇ ਇਹ ਗੇਟ ਖੁੱਲੂਗਾ ਕਿੱਦਾਂ, ਉਹ ਜਾਣਕਾਰੀ ਹੁੰਦੀ ਹੈ ਨਾ। ਆਪਾਂ ਜਦੋਂ ਇੱਥੇ ਆਏ ਸੀ ਤੇ ਆਪਾਂ ਮੈਂਸ਼ਨ ਕੀਤਾ ਜੋ ਕੋਡ ਸੀਗਾ, ਕੋਡ ਇਹਦੇ ਵਿੱਚ ਆਪਾਂ ਫਿਲ ਕੀਤਾ ਸੀਗਾ ਜੋ ਆਪਣਾ ਕੋਡ ਆ। ਤੇ ਜਦੋਂ ਆਪਾਂ ਕੋਡ ਆਪਣਾ ਭਰਿਆ ਤਾਂ ਇਹਦੇ ਵਿੱਚੋਂ ਆਪਾਂ ਨੂੰ ਦੋ ਕੀ ਮਿਲੀਆਂ ਸੀਗੀਆਂ ਜਿਹੜੀਆਂ ਆਪਾਂ ਨੂੰ ਰੂਮ ਤੱਕ ਲੈ ਕੇ ਜਾਣਗੇ ਤੇ ਰੂਮ ਆਪਣਾ ਓਪਨ ਹੋਣਾ ਸੀ। ਤੇ ਆਪਾਂ ਕੋਡ ਭਰਿਆ, ਕੋਡ ਵਿੱਚੋਂ ਆਹ ਖੁੱਲਿਆ ਲੋਕਰ, ਚਾਬੀਆਂ ਬਾਹਰ ਆਈਆਂ। ਚਾਬੀਆਂ ਲੈ ਕੇ ਆਪਾਂ ਅੱਗੇ ਕਿੱਥੇ ਗਏ ਉਹ ਵੀ ਦਿਖਾਉਂਦੇ ਆ ਤੁਹਾਨੂੰ। ਚਾਲੀ ਪਰਸੈਂਟ ਆਫ ਲੱਗਿਆ ਹੋਇਆ ਜੁੱਤਿਆਂ ਤੇ। ਵਾਹ ਵੀ ਵਾਹ ਵਾਹ ਵਾਹ, ਕਿਆ ਬਾਤ ਹੈ ਭਾਈ। ਆਪਾਂ ਚਾਬੀ ਕੱਢੀ ਲੋਕਰ ਚੋਂ ਤੇ ਚਾਬੀ ਦੇ ਨਾਲ ਆਪਾਂ ਨੂੰ ਇੱਕ, ਜਿਵੇਂ ਆ ਡੋਰ ਬੰਦ ਆ, ਉੱਪਰ ਜਿਹੜਾ ਲੱਗਿਆ ਹੋਇਆ ਬੋਰਡ ਆ ਉਹ ਹੈਗਾ ਰੈਵਲ ਸਪੋਰਟਸ, ਤੇ ਆਪਾਂ ਇਹਦੇ ਅੰਦਰ ਜਾਣਾ ਹੈ ਨਾ। ਚਾਬੀ ਦੇ ਨਾਲ ਨਾ ਇੱਕ ਆਹ ਪਲਾਸਟਿਕ ਦਾ ਲੱਗਿਆ ਹੁੰਦਾ ਗਾ ਬੈਚ ਜਿਹਾ, ਜਦੋਂ ਇਹਨੂੰ ਆਪਾਂ ਸਕੈਨ ਕਰਦੇ ਆ ਤਾਂ ਆਪਣਾ ਡੋਰ ਖੁੱਲ ਜਾਂਦਾ। ਆਪਾਂ ਇਹਦੇ ਅੰਦਰ ਆ ਗਏ ਤੇ ਪਹਿਲਾਂ ਨਹੀਂ ਪਤਾ ਸੀਗਾ ਵੀ ਇਦਾਂ ਦਾ ਸਿਸਟਮ ਹੈਗਾ। ਤੇ ਉਦੋਂ ਬਾਅਦ ਆਪਾਂ ਗਏ, ਆਪਾਂ ਜਾਣਾ ਸੀਗਾ ਲੈਵਲ ਟੂ ਤੇ। ਆਪਾਂ ਸਕੈਨ ਕੀਤਾ, ਉਦੋਂ ਬਾਅਦ ਲਿਫਟ ਵਾਲਾ ਬਟਨ ਦੱਬਿਆ ਤੇ ਲਿਫਟ ਹੀ ਫੇਰ ਜਿਹੜੀ ਆ ਥੱਲੇ ਆਉਂਦੀ ਆ ਤੇ ਇਹਦੇ ਗੇਟ ਓਪਨ ਹੁੰਦੇ ਆ। ਤੇ ਸਾਰਾ ਕੰਮ ਇਹਦਾ ਆ, ਆਹ ਜਿਹੜਾ ਮੇਰੇ ਹੱਥ 'ਚ ਫੜਿਆ ਹੋਇਆ ਸਿਸਟਮ ਜਿਹਾ ਪਲਾਸਟਿਕ ਦਾ ਆ, ਇਹਦੇ ਨਾਲ ਹੀ ਸਾਰਾ ਕੁਝ ਹੋਣਾ। ਲਿਫਟ ਖੁੱਲ ਜਾਂਦੀ ਆ। ਲਿਫਟ 'ਚ ਆਪਾਂ ਅੰਦਰ ਆ ਗਏ ਆ। ਅੰਦਰ ਆ ਕੇ ਵੀ ਆਪਾਂ ਨੂੰ ਸਕੈਨ ਕਰਨਾ ਪੈਣਾ। ਸਕੈਨ ਕਰਨ ਤੋਂ ਬਾਅਦ ਆਪਾਂ ਬਟਨ ਪ੍ਰੈਸ ਕੀਤਾ ਤਾਂ ਉਦੋਂ ਬਾਅਦ ਲਿਫਟ ਆ ਜਿਹੜੀ ਇਹ ਚੱਲੀ ਆ ਹਨਾ। ਤੇ ਹੁਣ ਆਪਾਂ ਜਾਵਾਂਗੇ ਆਪਣੇ ਰੂਮ ਵੱਲ ਨੂੰ, ਉਹ ਵੀ ਦਿਖਾਉਂਦੇ ਹਾਂ। ਅੰਦਰ ਆ ਗਏ, ਇੱਥੇ ਡੋਰ ਕਰਤਾ ਆਪਾਂ ਬੰਦ। ਆਪਣਾ ਰੂਮ ਆ ਤੇ ਰੂਮ ਆਪਾਂ ਨੂੰ ਵਧੀਆ ਮਿਲਿਆ, ਨਾਲ ਫਰਿੱਜ ਲੱਗੀ ਹੋਈ ਆ। ਹੁਣ ਕਰਾਂਗੇ ਆਪਾਂ ਰੈਸਟ ਤੇ ਥੱਕ ਵੀ ਗਏ ਆ, ਸਫ਼ਰ ਵੀ ਸੀਗਾ। ਆਪਾਂ ਢਾਈ ਕੁ ਵਜੇ ਚੱਲੇ ਸੀਗੇ ਤੇ ਮੈਨੂੰ ਲੱਗਦਾ ਆ ਕਿ ਗਿਆਰਾਂ ਕੁ ਵਜੇ ਆਪਾਂ ਇੱਥੇ ਪਹੁੰਚੇ ਆ ਹਨਾ। ਤੇ ਹੁਣ ਬਾਕੀ ਕੱਲ੍ਹ ਨੂੰ ਦੇਖਦੇ ਹਾਂ ਆਪਾਂ ਕਿਹੜੀ ਕਿਹੜੀ ਜਗ੍ਹਾ 'ਤੇ ਜਾਂਦੇ ਹਾਂ ਤੇ ਫਿਰ ਨਾਲ ਦੀ ਨਾਲ ਆਪਾਂ ਵੀਡੀਓ ਬਣਾਉਂਦੇ ਹਾਂ ਜੀ।
ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ ਆਪਾਂ। ਗੁੱਡ ਨਾਈਟ, ਸਤਿ ਸ਼੍ਰੀ ਅਕਾਲ।